ਇਹਦੀ ਭੈਣ ਕਿਹੜੀ ਐਮਪੀ ਬਣ ਗਈ? ਇਹਦੀ ਘਰ ਵਾਲੀ ਕਿਹੜੀ ਐਮਐਲਏ ਬਣ ਗਈ? ਇਹ 60 ਸਾਲ ਦੇ ਬੁੱਢੇ ਨੇ ਕਿਉਂ ਵਿਆਹ ਕਰਾਇਆ? ਵੀ ਕੋਈ ਮਿਸਤਰੀ ਮਿਲ ਜੂਗੀ, ਉਹ ਨਹੀਂ ਕਰਾਇਆ। ਉਹ ਜਿਹੜਾ ਤਾਂ ਜਵਾਕਾਂ ਦਾ ਤੇ ਘਰ ਵਾਲੇ ਦਾ ਨਹੀਂ ਬਣ ਸਕਿਆ, ਉਹ ਆਪਣਾ ਕੀ ਬਣ ਜੂਗਾ?
ਇਹ ਕਹਿੰਦਾ ਸੀਗਾ ਮੈਂ ਪੰਜਾਬ ਨੂੰ ਸਿਉਣੇ ਦੀ ਚਿੜੀ ਬਣਾਉਂਗਾ। ਬਾਈ ਸਾਨੂੰ ਤਾਂ ਲੋੜ ਨਹੀਂ ਯਾਰ ਜੀ ਸਿਉਣੇ ਦੀ ਚਿੜੀ ਦੀ, ਠੀਕ ਆ? ਤੂੰ ਤਿੰਨ ਦੀ ਭੈਣ ਕੱਢਤੀ, ਚੌਥਾ ਤਿਆਰ ਆ, ਤੂੰ ਰਹਿਣ ਹੀ ਦੇ ਯਾਰ ਜੀ ਸਿਉਣੇ ਦੀ ਚਿੜੀ ਨੂੰ।
ਭਾਨੇ ਸਿੱਧੂ ਦੇ ਸਬੰਧ ਦੇ ਵਿੱਚ ਵੱਡਾ ਇਕੱਠ ਹੋਇਆ ਤੇ ਇਕੱਠ ਦੇ ਵਿੱਚ ਇਹ ਨੌਜਵਾਨ ਵੀਰ ਆਏ ਆ, ਇਹਨਾਂ ਨੂੰ ਪੁੱਛਾਂਗੇ ਇਹਨਾਂ ਦਾ ਕੀ ਕਹਿਣਾ। ਕੀ ਕਹਿਣਾ ਬਾਈ ਜੀ ਤੁਹਾਡਾ ਭਾਨੇ ਸਿੱਧੂ ਬਾਰੇ?
ਭਾਨੇ ਸਿੱਧੂ ਇਕੱਠ ਹੋਇਆ, ਉਹਦੇ ਮਦਦ ਲਈ ਆਏ ਆ। ਜੇ ਕੋਈ ਮਤੀ ਕੋਈ ਗੁਰਦੁਆਰਾ ਮਸਜਿਦ ਤੱਕ ਆ, ਪਿੰਡਾਂ 'ਚ ਵੀ ਹੈਗਾ, ਭਾਨੇ ਸਿੱਧੂ ਵਾਸਤੇ ਹੀ ਆਏ ਆ। ਇਹ ਝਾੜੂ ਵਾਲੇ ਕਿਵੇਂ ਜਿੱਤ ਗਏ ਸੀ? ਇਹ ਪਹਿਲਾਂ ਕੁਰਸੀਆਂ ਤੇ ਖੜ ਗਿਆ, ਕਿਤੇ ਚੌਂਕੜੀਆਂ ਤੇ ਖੜ ਗਿਆ, ਉੱਥੇ ਕਹਿੰਦਾ ਮੈਂ ਤੁਹਾਡੇ ਵਰਗਾ ਭਾਈ ਆ, ਵੀ ਜੱਟ ਭਾਈ ਆ। ਸਾਡੇ ਲੋਕਾਂ ਨੂੰ ਆਂਹਦੇ ਵੀ ਜੱਟ ਭਾਈ ਆ, ਟਰੈਕਟਰ ਬਾਰੇ ਜਾਣਦਾ, ਇੰਜਣ ਵਾਸਤੇ ਜਾਣਦਾ, ਬਲਦਾਂ ਵਾਸਤੇ ਜਾਣਦਾ। ਹੁਣ ਨਹੀਂ ਕਿਤੇ ਚੱਕਿਆ ਹੈਂਡਲ ਵੀ ਮੈਂ ਇੰਜਣ ਦਾ ਮਾਰ ਕੇ ਆਉਣਾ, ਪਹਿਲਾਂ ਕਿ ਮੈਂ ਹੈਂਡਲ ਮਾਰਦਾ। ਫਿਰ ਨੰਬਰ 2, ਇਹ ਜਿੱਤੇ ਕਿਵੇਂ ਸੀ? ਵੀ ਜੋ ਲੋਕਾਂ 'ਚ ਕਹਾਂ ਮੈਂ ਸਿਕਿਉਰਿਟੀ ਨਹੀਂ ਲੈਂਦਾ। ਮੇਰੀ ਗੱਲ ਸੁਣ, ਜਿਹੜੇ ਬਾਦਲ ਦੇ ਘਰ ਵਾਲੀ ਸੀ, ਸੁਖਬੀਰ ਦੇ ਬਾਦਲ ਵਾਲੀ ਹਰਸਿਮਰਤ ਕੌਰ, ਉਹਨੇ ਸਿਕਿਉਰਿਟੀ ਲੈਤੀ, ਪਤਾ ਕਾਹਦੇ ਵਾਸਤੇ ਲੈਤੀ? ਜਿੱਤ ਕੇ ਲੈਤੀ ਸੀ। ਜਿਹੜੀ ਕੈਪਟਨ ਦੇ ਘਰ ਵਾਲੀ ਸੀ, ਉਹ ਵੀ ਜਿੱਤ ਕੇ ਸਿਕਿਉਰਿਟੀ ਲੈਤੀ ਸੀ। ਇਹਦੀ ਭੈਣ ਕਿਹੜੀ ਐਮਪੀ ਬਣ ਗਈ? ਇਹਦੀ ਘਰ ਵਾਲੀ ਕਿਹੜੀ ਐਮਐਲਏ ਬਣ ਗਈ? ਇਹ 60 ਸਾਲ ਦੇ ਬੁੱਢੇ ਨੇ ਕਿਉਂ ਵਿਆਹ ਕਰਾਇਆ? ਵੀ ਕੋਈ ਮਿਸਤਰੀ ਮਿਲ ਜੂਗੀ, ਉਹ ਨਹੀਂ ਕਰਾਇਆ। ਉਹ ਜਿਹੜਾ ਤਾਂ ਜਵਾਕਾਂ ਦਾ ਤੇ ਘਰ ਵਾਲੇ ਦਾ ਨਹੀਂ ਬਣ ਸਕਿਆ, ਉਹ ਆਪਣਾ ਕੀ ਬਣ ਜੂਗਾ? ਉਹ ਤਾਂ ਬਾਹਰ ਤੁਰੇ ਬੈਠੇ ਆ। ਕਹਿੰਦਾ ਮੈਂ ਨੌਕਰੀਆਂ ਦਊਂਗਾ, ਬਾਹਰ ਜਾਣ ਨਹੀਂ ਦਿੱਤਾ ਜਾਂਦਾ। ਵੀ ਤੇਰੇ ਜਵਾਕ ਕਿਉਂ ਬਾਹਰ ਬੈਠੇ ਆ? ਉਹ ਵੀ ਇਹਦੇ ਜਵਾਕ ਆ। ਕਿਹੜਾ ਉਹਦਾ ਮਾਂ ਪਿਓ ਆ, ਕਿਹੜਾ ਜਵਾਕ ਨੂੰ ਨਹੀਂ ਪਿਆਰ ਕਰਦਾ? ਜਿਹਦੇ ਚ ਘਾਟ ਸੀ, ਲੋਕ ਤਾਂ ਮੂਰਖ ਸੀ। ਜਦੋਂ ਵੀ ਆ ਜਵਾਕਾਂ ਨੂੰ ਸਮਝਦਾ, ਪੰਜਾਬ ਨੂੰ ਕੀ ਸੰਭੂਗਾ? ਇੱਕ ਕਹਿੰਦੇ ਵੀ ਬੱਸਾਂ ਕਿਰਾਇਆ ਮਾਫ ਕਰਤਾ, ਕਹਿੰਦੇ ਬਿਜਲੀ ਮਾਫ ਕਰਤੀ। ਉਹ ਗਰਮੀਆਂ ਦੇਖੋ, ਜਦੋਂ ਕਹਿੰਦਾ 300 ਯੂਨਿਟ ਮਾਫ ਆ, ਵੀ ਉਸ ਤੋਂ ਬਾਅਦ ਜਿਹੜਾ ਉਹ ਪੈਸੇ ਆਉਣਗੇ, 600 ਯੂਨਿਟ ਤੋਂ ਵੱਧ ਮੱਚੂਗੀ ਮੱਚੂਗੀ, ਗਰਮੀਆਂ 'ਚ ਪੱਖਾ ਚੱਲੂਗਾ, ਏਸੀ ਚੱਲਣਗੇ, ਉਹ ਬਿੱਲ ਸਾਰੇ ਹੀ ਲੈ ਜਾਣਗੇ। ਨਹੀਂ ਤਾਂ ਜਿਹੜਾ ਆ ਟੈਕਸੀ ਦਾ ਤੇ ਬਦਲਾ ਤੇ ਫੇਰ ਨੰਬਰ 2 ਬੱਸਾਂ ਦਾ ਕਿਰਾਇਆ, ਬੱਸਾਂ ਕਿਰਾਇਆ ਮਾਫ ਕਰਨਾ 60 ਸਾਲ ਤੋਂ ਉੱਪਰ ਕਰਨਾ ਸੀ। ਇੰਨਾ ਸਾਰਿਆਂ ਨੇ ਕਰਤਾ ਜੀ, ਇੰਨੇ ਲੋਕ ਬੁੱਧੂ ਬਣ ਜਾਂਦੇ ਆ ਵੀ ਜਾ ਕੇ ਦੋ ਕੁ ਮੌਕੇ ਤੇ ਕੰਮ ਕਰਦੇ। ਉਹ ਜ਼ਮਾਨ ਕੀਤੀ ਬੁੱਢੀਆਂ ਨੇ, ਪਤਾ ਕਿਹੜਾ 1000 ਰੁਪਏ ਲਾਲਚ ਵਾਸਤੇ ਵੋਟਾਂ ਪਾਤੀਆਂ। ਕਿਹੜੇ ਨੂੰ 1000 ਰੁਪਏ ਦਿੱਤਾ? ਮੇਰਾ 2016, ਇਹ ਕਹਿੰਦਾ ਪੰਚਾਇਤੀ ਜ਼ਮੀਨਾਂ ਛਡਾਉਣੇ ਆ। ਮੇਰਾ 2016 ਦਾ ਕੇਸ ਚੱਲਦਾ ਪੰਚਾਇਤ ਤੇ, ਦੋ ਵਾਰੀ ਮੈਂ ਜਿੱਤ ਗਿਆ। ਉਹ ਵੱਧ ਜ਼ਮੀਨ ਵਾਲੇ ਆ, ਉਹ ਗਾਹਾਂ ਕਰ ਦਿੰਦੇ ਆ। ਮੈਨੂੰ ਕਹਿੰਦਾ ਵਕੀਲ, ਕਹਿੰਦਾ ਪੈਸੇ ਲਿਆ, ਤੇਰਾ ਲਵੇ ਲੱਗਿਆ ਪਿਆ, ਬਹਿਸ ਤੇ ਆਇਆ ਪਿਆ ਕੇਸ। ਉਹ ਜੇ ਪੈਸੇ ਬਣ ਗਏ ਫੇਰ ਹੀ ਲੈ ਕੇ ਆਉਂਗਾ।
ਕੋਈ ਦੇਖਦਾ ਨਹੀਂ। ਫਿਰ ਕਹਿੰਦੇ ਜਿਹੜੇ ਮੁਲਾਜ਼ਮ ਆ ਤੁਹਾਡੇ ਘਰੇ ਆ ਕੇ ਕੰਮ ਕਰਨਗੇ, ਐ ਨਹੀਂ ਪਤਾ ਘਰੋਂ ਚੱਕ ਕੇ ਲੈ ਕੇ ਜਾਣਗੇ, ਆਹ ਕੰਮ ਕਰਨਗੇ ਮੁਲਾਜ਼ਮ ਇਹਨਾਂ ਦਾ।
ਬਿਲਕੁਲ।
ਫਿਰ ਪੰਜਾਬ ਪੁਲਿਸ ਸੀ, ਅਕਾਲੀ ਵੀ ਨਹੀਂ ਮਾੜੇ ਸੀ, ਅਕਾਲੀਆਂ ਨੇ ਟਿੱਬੇ ਦੇ ਮੋਟਰਾਂ ਚੜਾਤੀਆਂ, ਪਰ ਮਾੜੇ ਕਿਹਨੇ ਕੀਤੇ? ਜਿਹੜਾ ਪ੍ਰਧਾਨ ਬਣਾ ਤੇ ਚੇਅਰਮੈਨ ਬਣਾ ਤੇ ਸਾਡੀ ਦਾਰੂ ਪਈ ਠੰਡੇ ਹੁਣ ਛੱਡੋ, ਉਹਨਾਂ ਨੇ ਮਰਵਾਇਆ ਵੀ ਇਹ ਧੱਕਾ ਕਰਨ ਲੱਗ ਗਏ। ਮਾੜੇ ਕਾਂਗਰਸੀ ਵੀ ਨਹੀਂ ਸੀ, ਲੋਕਾਂ ਤੋਂ ਘਾਏ ਆ ਕਿੰਨਾ ਕੁਝ ਕਿਹਾ ਉਹਨੂੰ। ਕਹਿੰਦੇ ਜਿਹੜਾ ਕੈਪਟਨ ਆ, ਕਹਿੰਦੇ ਆਸ਼ਕ ਕਹਿੰਦੇ ਹੁੰਦੇ ਸੀ, ਉਹਨੇ ਕੁਝ ਕੀਤਾ? ਬਾਦਲ ਦੇ ਘਰ ਵਾਲ ਨੂੰ ਭਾਬੀ ਕਹਿੰਦੇ ਸੀ, ਉਹਨੇ ਕੁਝ ਕੀਤਾ? ਉਹਨੂੰ ਆਏ ਸੀ ਵੱਡੇ ਕੰਮ ਆ, ਛੋਟੇ ਤੇ ਕੁੱਤੇ ਭੌਂਕਦੇ ਹੀ ਰਹਿੰਦੇ ਆ। ਇਹ ਸਾਡੇ ਕੁੱਤੇ ਨੇ ਲੰਘਿਆ ਹੋਇਆ, ਕੀੜੇ ਮਕੌੜੇ ਲੰਘਿਆ ਹੋਇਆ, ਵੀ ਪਤਾ ਵੀ ਜੇ ਆਏ ਕੀੜੇ ਇਕੱਠੇ ਜਾਂਦੇ ਆ, ਵੀ ਜੇ ਕੀੜੇ ਤਾਂ ਵੀ ਉਹ ਕੀੜੇ ਫੜਦਾ ਹੁਣ, ਆਏ ਕੀੜੇ ਫੜੇ ਨਹੀਂ ਜਾਂਦੇ ਜਿਵੇਂ ਫੜਨ ਨੂੰ ਫਿਰਦਾ।
ਹਾਂ
ਇਹ ਜੇ ਆਪਾਂ ਦੋ ਭਾਈ ਸਕੇ ਹੋਣ, ਇੱਕ ਭਾਈ ਅੱਡ ਹੋ ਜੇ, ਦੋਨਾਂ ਭਾਈ, ਇੱਕ ਭਾਈ ਦੀ ਕਬੀਲੇ ਠੀਕ ਹੋ ਜੇ, ਦੂਜੇ ਭਾਈ ਨੂੰ ਪਛਾਣਨੋਂ ਹਟ ਜਾਂਦਾ।
ਬਾਈ, ਐ ਤਾਂ ਸਾਰੇ ਬੰਦੇ ਖੜੇ ਹੋ ਜਾਣਗੇ।
ਇਹ ਤਾਂ ਮੁੱਖ ਮੰਤਰੀ ਬਣਾਤਾ, ਇਹ ਆਪਣੇ ਪੰਜਾਬੀ ਨੂੰ ਕੀ ਪਛਾਣੂਗਾ? ਉਹ ਪਹਿਲਾਂ ਆਏ ਸੀ ਪੰਜਾਬੀ ਨੂੰ ਜੱਟ ਭਾਈ ਆ, ਵੀ ਚੱਲ ਸਾਨੂੰ ਕੀ ਪਤਾ ਦਿੱਲੀ ਥੱਲੇ ਜਾ ਕੇ ਲੱਗ ਜੂਗਾ। ਉਹ ਵੀ ਪਹਿਲਾਂ ਇਹਨੇ ਐਮਪੀ ਬਣ ਕੇ ਲੋਕਾਂ ਨੂੰ ਦਿਖਾਇਆ ਸੀ, ਤਾਂ ਲੋਕ ਮਦਦ ਕਰਦੇ ਸੀ, ਵੀ ਜਾ ਕੇ ਲੋਕ ਸਭਾ 'ਚ ਬੋਲਿਆ, ਲੈ ਬਣਾ ਕੇ ਲਿਆਉਂਦਾ ਸੀ, ਲੋਕ ਤਾਂ ਮੂਰਖ ਬਣੇ ਸੀ, ਊਂ ਨਹੀਂ ਬਣੇ ਸੀ। ਉਹ ਪਜਾਮਾ ਲਈ ਫਿਰਦਾ ਸੀ ਹਾੜਾਂ 'ਚ, ਉਹ ਪਤਾ ਕੇਂਦਰ ਸਰਕਾਰ ਨੇ ਪੈਸੇ ਦਿੱਤੇ ਸੀ, ਉਹ ਫੋਟੋਆਂ ਲੋਕ ਆਪਦੀਆਂ। ਪੰਜਾਬ ਤੇ ਕਹਿੰਦਾ ਕਰਜ਼ਾ, ਉਹ ਜਾ ਤਾਂ ਦਿੱਲੀ ਵਾਲਾ ਲਈ ਫਿਰਦਾ, ਕਰਜ਼ਾ ਚੜੂਗਾ ਨਹੀਂ, ਹੋਰ ਕੀ ਕਰੂਗਾ?
ਪਹਿਲੇ ਤਾਂ ਅਣਖ ਜ਼ਮੀਰ ਮਰ ਗਈ ਯਾਰ ਬਾਈ ਲੋਕਾਂ ਦੀ।
ਜਿਹੜੇ ਚਾਰ ਬੋਲਦੇ ਆ ਫੜੇ, ਅੱਜ ਮੈਂ ਵੀ ਜਾਊਂਗਾ ਪਿੰਡ ਤਾਜੋ ਕਿਆ, ਮੈਂ ਤੁਹਾਨੂੰ ਤਾਂ ਦੱਸਦਾ ਬਈ, ਅੱਜ ਸਾਰਿਆਂ ਨੂੰ ਮੈਂ ਇੰਟਰਵਿਊ ਦੇਤੀ, ਫੜਿਆ ਮੈਂ ਜੋ ਪਿੰਡ ਤਾਜੋ ਕਿਆ ਪੜਦਾ ਮੁੰਡਾ ਜੇ ਫੜਿਆ ਗਿਆ ਠੀਕ ਆ।
ਸਾਲਿਆਂ ਚ ਬੋਲਿਆ
ਮੈਂ ਇਹਨਾਂ ਨੂੰ ਭਾਨੇ ਨੂੰ ਤੇ ਲੱਖੇ ਨੂੰ ਲੋਕਾਂ ਲੜਾਉਂਦੇ ਆ, ਮਾਂ ਪਾਡੇ ਬਈ ਆਮ ਘਰਾਂ ਮੁੰਡੇ ਉੱਠੇ ਹੋਏ ਆ।
ਸਾਰਿਆਂ ਨੂੰ ਬਾਈ ਇਹਨਾਂ ਨੂੰ
ਉਹ ਐ ਕੀ ਪਤਾ ਵੀ ਇਹ ਛੁਰੇ ਮਾਰਦੇ ਆ, ਵੀ ਉਹ ਤਾਂ ਊਂ ਲੜਾਉਂਦੇ ਆ, ਇਹ ਛੁਰੇ ਮਾਰ। ਉਹ ਚੋਰੀ ਦਾ ਕੇਸ ਕਿਉਂ ਲਾਉਣਾ ਸੀ? ਜੇ ਆਪਾਂ ਕਿਹੜਾ ਕਹੀਏ ਚੋਰੀ ਦਾ ਕੇਸ ਮੇਰੇ ਵਰਗੇ ਚਿੱਟੇ ਪੀਣ ਵਾਲਿਆਂ ਤੇ ਲੱਗਦਾ। ਇਹ ਤੜਕ ਤੇ ਕਾਲ ਚਲਾਤੀ, ਸਾਰੀ ਉਮਰ ਲਈ ਨਹੀਂ।
ਬਾਈ
ਕੱਲ ਨੂੰ ਇਹਦਾ ਜਵਾਕ ਕਹੂਗਾ ਪਾਪਾ ਤੂੰ ਤਾਂ ਚੋਰੀ ਕਰਦਾ, ਕਾਹਦੀ ਚੈਨ ਦੀ? ਉਹ ਚੋਰੀ ਕਰੋੜਾਂ ਰੁਪਈਆਂ ਦਾ ਲਾ ਦਿੰਦੇ, ਘਪਲਾ ਕੀਤੇ ਨੇ ਕਰੋੜਾਂ ਰੁਪਏ ਏਜੰਟੋਂ ਲੈ ਕੇ। ਉਹ ਅਗਲਾ ਕਹਿੰਦਾ ਕੀ ਪਤਾ ਕਰ ਗਿਆ ਹੋਵੇ।
ਬਾਈ
ਉਹ ਜਿਹੜਾ 10,000 ਦੀ ਚਾਹ ਪਿਆ ਸਕਦਾ, ਉਹ ਮੈਂ ਆਉਂਦਾ ਨਹੀਂ ਸੀ ਇਹਦੇ ਪਿੱਛੇ, ਮੇਰੇ ਘਰ ਵਾਲੇ ਨੇ ਭੇਜਿਆ। 4 ਦਿਨਾਂ ਇੰਟਰਵਿਊ ਹੋ ਗਈ ਜੀ ਸੁਣਾਉਂਦੀ ਨੂੰ, ਕਹਿੰਦੇ ਠੰਡਾ ਪਾਣੀ। ਉਹ ਗੁਰੂ ਗੋਬਿੰਦ ਸਿੰਘ ਨੇ ਬੱਚੇ ਦਾ ਕੰਮ ਕਰਤਾ, ਉਹ ਤਾਂ ਕੱਪੜੇ ਪਾਏ ਹੋਏ ਸੀ ਤਾਂ ਠੰਡੇ ਪਰ ਚਲਿਆ ਸੀ, ਇਹਦੇ ਕੱਪੜੇ ਲਾਹ ਕੇ ਉੱਤੇ ਠੰਡਾ ਪਾਣੀ ਪਾਇਆ। ਇਹ ਤਾਂ ਗੁਰੂ ਗੋਬਿੰਦ ਸਿੰਘ ਦਾ ਪੱਕੇ ਬੱਚਾ ਬਣਾਤਾ ਇਹਨੇ ਤਾਂ, ਵੀ ਤੂੰ ਤਾਂ ਇਹ ਤਾਂ ਵੀ ਗੁਰੂ ਗੋਬਿੰਦ ਸਿੰਘ ਦਾ ਪੱਕਾ ਬੱਚਾ, ਵੀ ਤੂੰ ਤਾਂ ਡਰਦਾ ਨਹੀਂ ਕਿਸੇ ਤੋਂ, ਇਹ ਡਰ ਨੂੰ ਹਟਾ ਤੇ ਆ।
ਇੱਕੋ ਗੱਲ ਹੋ ਗਈ, ਇਹਦਾ ਬਾਈ ਦੂਜਾ ਵਜ਼ੀਫਾ ਹੈਗਾ
ਮੈਂ ਪਹਿਲੇ ਦਿਨ ਇੰਟਰਵਿਊ ਦਿੱਤਾ ਇਕੱਲੇ ਮੁੰਡੇ ਚੋਂ, ਕਿਤੇ ਬੋਲਿਆ ਨਹੀਂ, ਪਰ ਦਿੱਤੀ ਸਾਰਿਆਂ ਨੂੰ ਇੰਟਰਵਿਊ ਦਿੱਤੀ। ਪਰ ਜੇ ਕੰਮ ਚੰਗੇ ਕੀਤੇ ਲੋਕ ਆਪ ਚੰਗਾ ਕਹਿਣ ਲੱਗ ਜਾਂਦੇ। ਇਹਨੇ ਕੀ ਡਾਕੇ ਮਾਰੇ, ਕੁੜੀਆਂ ਭਜਾਈਆਂ ਕਿਸੇ ਦੀਆਂ, ਜਿਹਨੇ ਫੜ ਕੇ ਅੰਦਰ ਕਰਤਾ, ਉਹ ਵੀ ਚੈਨੀ ਚੋਰ ਚ। ਉਹ ਆਏ ਤਾਂ ਕਹਿੰਦੇ ਵੀ ਅਰਬਾਂ ਰੁਪਇਆ ਕਰੋੜਾਂ ਰੁਪਇਆ ਘਪਲੇ ਕੀਤੇ ਹੋਏ ਆ, ਮੰਨ ਵੀ ਜਾਂਦੇ ਲੋਕ ਵੀ ਚੈਨੀ ਚੋਰੀ ਕਾਹਦੀ ਆ ਬਈ।
ਬਾਈ। ਬਾਈ
ਲੈ ਇਹਨੂੰ ਵੀ ਟਾਈਮ ਦੇ ਯਾਰ।
ਬਾਈ ਸਾਰਿਆਂ ਨੂੰ ਤਾਂ ਪਹਿਲਾਂ ਸਤਿ ਸ੍ਰੀ ਅਕਾਲ, ਠੀਕ ਆ।
ਦੂਜੀ ਗੱਲ ਬਾਈ, ਜਿਹੜਾ ਬੰਦਾ YouTube ਤੋਂ, Instagram ਤੋਂ, ਠੀਕ ਆ, 2-2 2.5-2.5 ਲੱਖ ਰੁਪਈਆ, ਠੀਕ ਆ, ਚੱਲ ਯਾਰ ਲੱਖ ਰੁਪਈਆ ਲਾ ਲਾ, 2.5 ਲੱਖ ਰੁਪਈਆ ਕਮਾਉਂਦਾ ਗਾ, ਉਹ ਬੰਦਾ ਬਾਈ 10,000 ਦਾ ਚੈਨੀ ਖੋਊਗਾ ਯਾਰ। ਅੱਛਾ, 18 ਲੱਖ ਦੀ ਗੱਡੀ ਆ ਉਹਦੇ ਕੋਲੇ, ਉਹ 10,000 ਰੁਪਈਏ ਦੀ ਚੈਨੀ ਖੋਊ ਯਾਰ, ਹੈ? ਉਹਦੇ ਬਿਜਲੀਆਂ ਲੱਗੀਆਂ ਗਈਆਂ, ਠੀਕ ਆ, ਜਾਂ ਉਹਨੂੰ ਕਿਸੇ ਨੇ ਰਾਇ ਨਹੀਂ ਦਿੱਤੀ ਵੀ ਤੂੰ 18 ਲੱਖ ਦੀ ਗੱਡੀ ਕਿਉਂ ਲੈ ਕੇ ਨਾ, ਮਰੂਤੀ ਲੈ ਕੇ ਜਾ ਵੀ ਤੈਨੂੰ ਫੇਰ ਚੈਨੀ ਖੋਈ ਤੂੰ, ਠੀਕ ਆ। ਦੂਜੀ ਗੱਲ ਬਾਈ, ਇਹ ਦੂਜਾ ਵਜ਼ੀਰ ਖਾਨ ਦਾ, ਠੀਕ ਆ, ਆਹੀ ਦਿਨਾਂ 'ਚ ਵਜ਼ੀਰ ਖਾਨ ਨੇ ਸਾਹਿਬਜ਼ਾਦੇ ਚਿਣਾਏ ਸੀ ਇਹ ਨੀਹਾਂ 'ਚ, ਠੀਕ ਆ। ਤੇ ਇਹਨੇ ਕੀ ਕਰਿਆ ਬਾਈ, ਠੀਕ ਆ, ਇਹਨੇ ਉਹਨੂੰ ਨੰਗਾ ਕਰਕੇ ਉਹਦੇ ਠੰਡਾ ਪਾਣੀ ਪਾਇਆ, ਠੀਕ ਆ, ਉਹਨੂੰ ਟੌਰਚਰ ਕਰਿਆ ਗਿਆ, ਠੀਕ ਆ। ਬਾਈ ਇਹਦੀ ਸਰਕਾਰ ਆਈ ਆ, ਇਹਦੀ ਸਰਕਾਰ 'ਚ ਬਾਈ ਸੋਚ ਮਰ ਗਈ, ਠੀਕ ਆ, ਖੇਡ ਮਰ ਗਈ, ਠੀਕ ਆ, ਗੀਤਕਾਰੀ ਮਰ ਗਈ, ਠੀਕ ਆ। ਹੁਣ ਚੌਥਾ ਤਿਆਰ ਆ, ਠੀਕ ਆ। ਇਹਨੂੰ ਬਾਈ ਪਤਾ ਕੀ ਸੀਗਾ, ਠੀਕ ਆ, ਇਹਨੂੰ ਐਂ ਸੀਗਾ ਵੀ ਲੱਖਾ ਸਿਧਾਣਾ ਲੋਕਾਂ ਨੂੰ ਪਿੰਡ ਪਿੰਡ ਜਾ ਕੇ ਜਾਗਰੂਕ ਕਰੀ ਜਾਂਦਾ, ਠੀਕ ਆ, ਵੀ ਆਪਾਂ ਸੱਪ ਦੀ ਸਿਰੀ ਨੱਪੋ, ਠੀਕ ਆ, ਵੀ ਆਪਾਂ ਭਾਨਾ ਸਿੱਧੂ ਦੱਬ ਲੋ ਤੇ ਲੱਖਾ ਸਿਧਾਣਾ ਆਪੀ ਚੁੱਪ ਕਰਕੇ ਬਹਿ ਜੂ। ਪਰ ਇਹ ਭਗਵੰਤ ਮਾਨ ਨੂੰ ਇਹ ਨਹੀਂ ਪਤਾਗਾ ਵੀ ਇਹ ਗੁਰੂ ਗੋਬਿੰਦ ਸਿੰਘ ਜੀ ਦੇ ਵਾਰਸ ਆਗੇ, ਠੀਕ ਆ, ਵੀ ਜੇ ਆਪਾਂ ਇੱਕ ਭਾਨਾ ਦੱਬਾਂਗੇ, ਇੱਕ ਲੱਖਾ ਸਿਧਾਣਾ ਦੱਬਾਂਗੇ ਤਾਂ ਚਾਰ ਲੱਖੇ ਸਿਧਾਣੇ, 10 ਭਾਨੇ ਸਿੱਧੂ ਵਰਗੇ ਖੜੇ ਹੋਣਗੇ, ਠੀਕ ਆ। ਇਹਨੂੰ ਐ ਸੀ ਵੀ ਬਾਈ ਵੀ ਜੇ ਆਪਾਂ ਭਾਨਾ ਸਿੱਧੂ ਵੀ ਲੱਖੇ ਸਿਧਾਣੇ ਦੇ ਹੱਕ 'ਚ ਬੋਲੂਗਾ, ਠੀਕ ਆ, ਵੀ ਆਪਾਂ ਭਾਨੇ ਸਿੱਧੂ ਨੂੰ ਚੱਕੋ ਤੇ ਲੱਖੇ ਸਿਧਾਣੇ ਦੇ ਦਿਲ 'ਚ ਡਰ ਪੈ ਜੂਗਾ, ਠੀਕ ਆ, ਵੀ ਉਹ ਆਪਣੇ ਆਪ ਚੁੱਪ ਕਰ ਜੂਗਾ, ਠੀਕ ਆ। ਬਾਈ ਇਹ ਸਰਕਾਰ ਬਾਈ ਦੀਪ ਸਿੱਧੂ ਦੀ ਗੱਲ ਸਹੀ ਸੀਗੀ, ਇਹ ਦਿੱਲੀ ਵਾਲਿਆਂ ਨਾਲ ਘਿਓ ਖਿਚੜੀ ਵਾਂਗੂ ਮਿਲਿਆ ਹੋਇਆਗਾ, ਠੀਕ ਆ। ਅਗਲੀ ਵਾਰ ਬਾਈ ਇਹ ਮੁੱਖ ਮੰਤਰੀ ਦਾ ਦੂਰ ਆ, MLA ਵੀ ਬਣ ਗਿਆ ਤਾਂ ਯਾਰ ਥੂ ਆਪਣੇ ਤੇ, ਠੀਕ ਆ। ਦੂਜੀ ਗੱਲ ਇਹ ਕਹਿੰਦਾ ਮੇਰੀ ਚੈਨੀ ਲਾਹੀ, ਲੈ ਮੈਂ ਚੈਨੀ ਧਰਦਾ ਗੁਰੂ ਘਰ ਦੇ ਗੋਲਕ ਤੇ, ਉਹ ਬੰਦਾ ਚੈਨੀ ਚੱਕ ਲੇ ਜਿਹੜਾ ਕਹਿੰਦਾ ਮੇਰੀ ਚੈਨੀ ਲਾਹੀ, ਠੀਕ ਆ। ਜੇ ਤਾਂ ਬਾਈ ਅਸੀਂ ਇਹਦੇ ਵਾਂਗੂ, ਠੀਕ ਆ, ਆਪਦੀਆਂ ਬਹੂਆਂ ਨਾਲ ਨਚਾਉਣੇ ਆ ਅੱਧ ਕੱਪੜੇ ਪਾ ਕੇ, ਠੀਕ ਆ, ਆਪਦੀਆਂ ਕੁੜੀਆਂ ਨਚਾਉਣੇ ਆ ਅੱਧ ਕੱਪੜੇ ਪਾ ਕੇ, ਤਾਂ ਅਸੀਂ ਚੰਗੇ ਆ, ਇਹਦੇ ਵਾਂਗੂ ਕਮੇਡੀਆਂ ਬਣਾਉਣੇ ਆ। ਜੇ ਅਸੀਂ ਅਣਖ ਤੇ ਜ਼ਮੀਰ ਤੇ ਜਿਉਣੇ ਆ ਤਾਂ ਅਸੀਂ ਮਾੜੇ ਆ, ਠੀਕ ਆ। ਬਾਈ ਪੰਜਾਬ ਨਹੀਂ ਦਬਣ ਵਾਲੀ ਕੌਮ ਆ, ਇੱਥੇ ਸੂਰਮੇ ਇਹ ਯੋਧਿਆਂ ਦੀ, ਗੁਰੂ ਪੀਰਾਂ ਦੀ ਧਰਤੀ ਆ, ਇਹ ਨਹੀਂ ਦੱਬਣ ਵਾਲੀ ਹੈਗੇ ਕੌਮ, ਠੀਕ ਆ। ਤੇ ਦੂਜੀ ਗੱਲ ਬਾਈ, ਮੀਡੀਆ ਵਿਕਾਊ ਆ। ਮੀਡੀਆ ਕਿਉਂ ਵਿਕਾਊ ਆ? ਜਦੋਂ ਵੀ ਇਹਦੀ ਇੰਟਰਵਿਊ ਹੁੰਦੀ ਆ, ਠੀਕ ਆ, ਜਦੋਂ ਵੀ ਇਹਦੀ ਇੰਟਰਵਿਊ ਹੁੰਦੀ ਆ, ਜਿਹੜੇ ਚੁਣਵੇਂ, ਠੀਕ ਆ, ਚੁਣਵੇਂ ਚੁਣਵੇਂ ਇਹਦੇ ਕੋਲੇ ਮੀਡੀਆ ਵਾਲੇ ਹੈਗੇ ਆ ਜਿਹੜੇ ਇਹਨੇ ਖਰੀਦ ਲਏ, ਠੀਕ ਆ, ਉਹਨਾਂ ਨੂੰ ਲਿਆ ਆਉਂਦਾ ਅੰਦਰ, ਤੇ ਜਿਹੜੇ ਅੰਦਰ ਬੰਦੇ ਚੁਣਵੇਂ ਚੁਣਵੇਂ ਹੈਗੇ, ਲੁਧਿਆਣੇ ਕਿਹਾ ਸੀ, ਕਹਿੰਦਾ ਸਾਰੇ ਆਇਓ ਮੇਰੇ ਕੋਲੇ, ਲੱਖੇ ਸਿਧਾਣੇ ਦੇ ਬਾਈ ਕਿਉਂ ਘਰ ਨੂੰ ਘੇਰਾ ਪਾਇਆ, ਠੀਕ ਆ, ਕਹਿੰਦਾ ਸਾਰੇ ਆਇਓ ਮੇਰੇ ਕੋਲੇ, ਠੀਕ ਆ, ਮੈਥੋਂ ਸਵਾਲ ਪੁੱਛਿਓ, ਠੀਕ ਆ।
ਉੱਥੇ ਬਾਈ ਉਹੀ ਇਹਦੀ ਇੰਟਰਵਿਊ 'ਚ ਉਹ ਬੰਦੇ ਜਾਂਦੇ ਆ ਜਿਹੜੇ ਬੰਦੇ ਮੀਡੀਆ ਬਕਿਆਊ ਆ, ਇਹ ਮੀਡੀਆ ਵੀ ਬਕਿਆਊ ਆ। ਪੈਸਾ ਫੇਕ ਤਮਾਸ਼ਾ ਦੇਖ ਯਾਰ, ਠੀਕ ਆ। ਜੇ ਪੈਸਾ ਬਾਈ ਤਾਂ ਸਾਰਾ ਕੁਝ ਆ, ਜੇ ਆਪਾਂ ਗਰੀਬਾਂ ਦੇ ਹੱਕਾਂ ਲਈ ਬੋਲਦੇ ਆ ਤਾਂ ਬਾਈ ਜੇਲ੍ਹ ਹੀ ਆ, ਠੀਕ ਆ। ਹੁਣ ਮੈਂ ਲੋਕਾਂ ਮੂਹਰੇ ਇਹੀ ਅਪੀਲ ਕਰਦਾ ਹੱਥ ਬੰਨ ਕੇ ਵੀ ਬਾਈ ਬਰਸੀਆਂ ਤੇ ਜਾਂ ਭੋਗਾਂ ਤੇ ਆਏ ਦਾ ਕੋਈ ਫਾਇਦਾ ਨਹੀਂ, ਭਾਨੇ ਸਿੱਧੂ ਦਾ ਡਟ ਕੇ ਸਾਥ ਦਿਓ, ਠੀਕ ਆ। ਐਦੂ ਦੁੱਗਣਾ ਤਿੱਗਣਾ ਬਾਈ ਇਕੱਠ ਦਿਖਾਓ। ਤੇ ਪਰ ਸਾਨੂੰ ਇਹ ਕਹਿੰਦੇ ਸੀਗਾ ਮੈਂ ਪੰਜਾਬ ਨੂੰ ਸਿਉਣੇ ਦੀ ਚਿੜੀ ਬਣਾਉਂਗਾ, ਬਾਈ ਸਾਨੂੰ ਤਾਂ ਲੋੜ ਨਹੀਂ ਯਾਰ ਜੀ ਸਿਉਣੇ ਦੀ ਚਿੜੀ ਦੀ, ਠੀਕ ਆ। ਤੂੰ ਤਿੰਨ ਦੀ ਭੈਣ ਕੱਢਤੀ, ਚੌਥਾ ਤਿਆਰ ਆ, ਤੂੰ ਰਹਿਣ ਹੀ ਦੇ ਯਾਰ ਜੀ ਸਿਉਣੇ ਦੀ ਚਿੜੀ ਨੂੰ, ਉਹ ਬੰਦਾ ਬਾਹਰ ਕੱਢ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਰਾ ਧੰਨਵਾਦ।
ਬਿਲਕੁਲ ਭਾਵਨਾਵਾਂ ਹੈਗੀਆਂ ਨੌਜਵਾਨਾਂ 'ਚ, ਸਿਸਟਮ ਤੋਂ ਅੱਕੇ ਹੋਏ ਆ ਅਸਲ ਦੇ ਵਿੱਚ ਇਹ ਗੱਲ ਆ, ਕਿਉਂਕਿ ਆਪਾਂ ਜਜ਼ਬਾਤ ਵੇਖਿਆ ਕਿਸੇ ਦਾ ਇਹ ਜੀ ਨਹੀਂ ਕਰਦਾ। ਅੱਜ ਜਿੰਨਾ ਵੀ ਇੱਥੇ ਇਕੱਠ ਹੋਇਆ, ਅਸਲ ਦੇ ਵਿੱਚ ਭਾਨੇ ਸਿੱਧੂ ਨੇ ਕਿੰਨੇ ਲੋਕਾਂ ਦੇ ਪੈਸੇ ਮੁੜਾਏ, ਬਹੁਤ ਸਾਰੇ ਪਰਿਵਾਰ ਕੈਮਰਿਆਂ ਦੇ ਸਾਹਮਣੇ ਆਏ ਆ, ਠੀਕ ਆ। ਹਾਂਜੀ ਬਾਈ ਜੀ, ਕੀ ਕਹਿਣਾ ਤੁਸੀਂ ਭਾਨੇ ਸਿੱਧੂ ਦੇ ਸੰਬੰਧ 'ਚ?
ਭਾਨੇ ਸਿੱਧੂ ਨਾਲ ਬਹੁਤ ਧੱਕਾ ਕਰਿਆ ਜੀ ਸਰਕਾਰ ਨੇ, ਗਲਤ ਕਰ ਰਹੀ ਹੈ, ਪਰ ਮੇਨ ਆਪਣੇ ਲੋਕ ਵੀ ਨਹੀਂ ਸਮਝ ਰਹੇ। ਆਪਣੇ ਲੋਕਾਂ 'ਚ ਕੀ ਹੋ ਰਿਹਾ, ਇੱਕ ਝੰਡੇ ਥੱਲੇ ਇਕੱਠੇ ਨਹੀਂ ਹੋ ਰਹੇ। ਤੀਜੇ ਦਿਨ ਕੋਈ ਨਵੀਂ ਜਥੇਬੰਦੀ ਬਣ ਜਾਂਦੀ ਹੈ, ਕਦੇ ਕੋਈ ਬਣ ਗਈ, ਕਦੇ ਕੋਈ ਬਣ ਗਈ। ਜਿੰਨਾ ਟਾਈਮ ਇੱਕ ਝੰਡੇ ਥੱਲੇ ਆਪਾਂ ਇਕੱਠੇ ਨਹੀਂ ਹੁੰਦੇ, ਉਨਾ ਟਾਈਮ ਆਪਣਾ ਹੱਲ ਨਹੀਂ ਹੁੰਦਾ। ਆਪਾਂ ਕਹੀਏ ਨਾ ਭਗਵੰਤ ਮਾਨ ਮਾੜਾ, ਪਹਿਲਾਂ ਕਹਿੰਦੇ ਕੈਪਟਨ ਮਾੜਾ, ਉਦੋਂ ਪਹਿਲਾਂ ਬਾਦਲ ਕੇ ਮਾੜੇ ਤੇ, ਨਾ ਬਾਦਲ ਕੇ ਮਾੜੇ ਨੇ ਨਾ ਭਗਵੰਤ ਮਾਨ ਮਾੜਾ। ਮਾੜੀ ਤਾਂ ਪਾਵਰ ਹੈ, ਜਿਹਦੇ ਹੱਥ 'ਚ ਆ ਜਾਂਦੀ ਹੈ ਉਹਨੂੰ ਨਸ਼ਾ ਚੜ ਜਾਂਦਾ ਜੀ, ਉਹ ਫਿਰ ਸਾਰੇ ਉਲਟੇ ਸੁਲਟੇ ਕੰਮ ਕਰਦਾ, ਪਾਵਰ 'ਚ ਨਸ਼ਾ ਹੋ ਜਾਂਦਾ, ਉਹਨੂੰ ਕੁਛ ਨਹੀਂ ਦੀਂਦਾ।
ਜੀ। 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 ਜੀ।
ਹੁਣ ਦਿੱਲੀ ਤੋਂ ਸਰਕਾਰ ਚੱਲਦੀ ਹੈ, ਪਹਿਲਾਂ ਭਾਈ ਅੰਮ੍ਰਿਤਪਾਲ, ਦੀਪ ਸਿੱਧੂ, ਸਿੱਧੂ ਮੂਸੇਵਾਲਾ, ਉਹਦੇ ਆਪਾਂ ਕੀ ਕਰੀ ਜਾਂਦੇ ਹਾਂ, ਬੱਸਾਂ ਦੇ ਕਿਰਾਏ ਗਿਣੀ ਜਾਂਦੇ ਆ, ਬੱਸਾਂ ਦਾ ਕਿਰਾਇਆ ਜੀ, ਮੋਟਰਾਂ ਦਾ ਬਿੱਲ, ਮੋਟਰਾਂ ਦੇ ਬਿੱਲਾਂ ਨੂੰ ਬਾਈ ਕੀ ਕਰਿਆ, ਸਾਹਮਣੇ ਤਾਂ ਪਹਿਲਾਂ ਬੰਦੇ ਦਾ ਸਾਂਭ ਲਓ।
ਬਿਲਕੁਲ ਬਿਲਕੁਲ।
ਤੀਜੇ ਦਿਨ ਤੇ ਕੋਈ ਨਾ ਕੋਈ ਚੱਕ ਕੇ ਬੰਦਾ ਮਾਰ ਦਿੰਦੇ ਨੇ, ਪਤਾ ਹੀ ਨਹੀਂ ਲੱਗਦਾ। ਅੱਜ ਭਾਨੇ ਦੀ ਵਾਰੀ ਆ, ਕੱਲ ਨੂੰ ਕਿਸੇ ਹੋਰ ਦਾ ਨੰਬਰ ਲਾ ਦੇਣਗੇ ਬਈ। ਅਸੀਂ ਕਿੰਨੇ ਕੁ ਇਕੱਠ ਕਰੀ ਜਾਵਾਂਗੇ?
ਬਿਲਕੁਲ।
ਲੋਕਾਂ ਨੂੰ ਚਾਹੀਦਾ ਪਹਿਲਾਂ ਤਾਂ ਆਪਣੀ ਮੇਨ ਧਰਮ ਵੱਲ ਆਉਣਾ, ਗੁਰਦੁਆਰਾ ਅੰਮ੍ਰਿਤਸਰ ਨੂੰ ਉਹਨੂੰ ਆਜ਼ਾਦ ਕਰਾਉਣਾ, ਉੱਥੇ ਆਪਣੇ ਕੋਲ ਵੱਡਾ ਮੰਚ ਹੋਊਗਾ, ਥਾਂ ਥਾਂ ਤੇ ਇਕੱਠ ਕਰਨ ਦੀ ਲੋੜ ਨਹੀਂ ਪੈਣੀ। ਇੱਕਦਮ ਉਹ ਗੱਲ ਕਰਾਂਗੇ, ਸਾਰੇ ਇੰਡੀਆ 'ਚ ਗੱਲ ਜਾਣੀ ਹੈ। ਉਨਾ ਟਾਈਮ ਕੋਈ ਹੱਲ ਨਹੀਂ ਬਣਦਾ ਜਿੰਨਾ ਟਾਈਮ ਆਪਾਂ ਪਹਿਲਾਂ ਆਪਦੇ ਧਰਮ ਕਨੀ ਨਹੀਂ ਆਉਂਦੇ।
ਬਹੁਤ ਸੋਹਣੀਆਂ ਗੱਲਾਂ ਬਾਈ ਜੀ ਨੇ ਕਹੀਆਂ ਜੀ। ਇੱਕ ਵੀਰ ਹੋਰ ਆ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਹਾਂਜੀ ਬਾਈ ਜੀ, ਕੀ ਕਹਿਣਾ ਚਾਹੁੰਦੇ ਭਾਨੇ ਸਿੱਧੂ ਬਾਰੇ?
ਵੇਖੋ ਜੀ, ਇਹ ਜ਼ੁਲਮ ਆ, ਬਹੁਤ ਵੱਡਾ ਜ਼ੁਲਮ, ਜੋ ਕਿ ਜਿਹੜਾ ਵੀ ਬੰਦਾ ਜ਼ਬਾਨ ਦੇ ਚੁੱਕਦਾ, ਆਵਾਜ਼ ਚੁੱਕਦਾ ਆ, ਉਹਨੂੰ ਹਰੇਕ ਥਾਂ ਤੇ ਇਸ ਟਾਈਮ ਟਾਰਗੇਟ ਕੀਤਾ ਜਾ ਰਿਹਾ ਹੈ। ਇਹ ਇੱਕ ਭਾਨੇ ਸਿੱਧੂ ਨਾਲ ਨਹੀਂ ਹੋਇਆ, ਮੈਂ ਖੁਦ ਅੰਦਰ ਵੀ ਲਾ ਕੇ ਆਇਆ, ਇੱਕ ਗਰੀਬ ਕਿਸਾਨ ਦੀ ਪੈਲੀ ਬਚਾਉਂਦਿਆਂ ਹੋਇਆ। ਇਹਨਾਂ ਦਾ ਪੱਟੀ ਦਾ ਇੱਕ ਐਮਐਲਏ ਆ, ਉਹਨੇ ਮੈਨੂੰ ਸਭ ਤੋਂ ਪਹਿਲਾਂ ਉਹਨੇ ਅੰਦਰ ਕਰਾਇਆ ਸੀ। ਮੇਰੀ ਜਥੇਬੰਦੀ ਸੀ, ਚਲੋ ਅਸੀਂ ਬਾਹਰ ਆ ਗਏ, ਉਹਨਾਂ ਚਿਰ ਇਸ ਤਰ੍ਹਾਂ ਧਰਨੇ ਲੱਗੇ ਰਹੇ। ਤੇ ਪਰ ਜਿਹੜੀ ਸਰਕਾਰ ਕਹਿੰਦੀ ਸੀ ਕਿ ਅਸੀਂ ਲੋਕਾਂ ਨੂੰ ਬੋਲਣਾ ਸਿਖਾਇਆ, ਅੱਜ ਸਭ ਤੋਂ ਜ਼ਿਆਦਾ ਆਵਾਜ਼ ਲੋਕਾਂ ਦੀ ਉਹ ਬੰਦ ਕਰ ਰਹੇ ਆ। ਅਸੀਂ ਤਰਨਤਾਰਨ ਤੋਂ ਆਏ, ਹਰੀਕੇ ਪੱਤਣ ਤੋਂ ਆਏ ਆ, ਸਾਡੇ ਦਿਲ 'ਚ ਦੁੱਖ ਆ। ਅੱਜ ਇੱਕ ਬੱਚਾ, ਮਾਂ ਦਾ ਪੁੱਤ, ਇੱਕ ਪ੍ਰਸ਼ੰਸਾ ਵਾਲਾ ਕੰਮ ਕਰਦਾ ਹੋਇਆ ਜੇਲ੍ਹ 'ਚ ਗਿਆ ਆ। ਇੱਕ ਜ਼ਿਲ੍ਹੇ 'ਚ ਪਰਚੇ ਨਹੀਂ, ਪਰਚੇ ਵੀ ਕਈਆਂ ਜ਼ਿਲ੍ਹਿਆਂ 'ਚ ਕਰ ਦਿੱਤੇ ਗਏ ਆ। ਇਦੋਂ ਵੱਡਾ ਮਾੜਾ ਸਮਾਂ ਕੋਈ ਆ ਨਹੀਂ ਸਕਦਾ, ਇਦੋਂ ਵੱਡਾ ਤਾਂ ਕੋਈ ਹੋਰ ਕਹਿ ਨਹੀਂ ਸਕਦੇ ਨਾ ਹੁਣ ਜੀ।
ਬਿਲਕੁਲ, ਵੱਖ-ਵੱਖ ਵੀਰਾਂ ਨੇ ਜਿਹੜੇ ਆਪਦੀਆਂ ਆਪਦੀਆਂ ਗੱਲਾਂ ਬਾਤਾਂ ਜਿਹੜੀਆਂ ਆਪਣੇ ਚੈਨਲ ਤੇ ਰੱਖੀਆਂ, ਤੁਸੀਂ ਜ਼ਰੂਰ, ਕਿਉਂਕਿ ਇਹ ਸਮਝਣਾ ਪਊਗਾ, ਜਿਵੇਂ ਵੀਰ ਨੇ ਕਿਹਾ ਸੀ ਕਿ ਤੀਜੇ ਦਿਨ ਨਵੀਂ ਜਥੇਬੰਦੀ ਬਣ ਜਾਂਦੀ ਆ, ਇਕੱਠ ਹੋ ਜਾਂਦਾ, ਪਰ ਸਾਨੂੰ ਅਸਲ ਦੇ ਵਿੱਚ ਇਹ ਚੀਜ਼ਾਂ ਸਮਝਣੀਆਂ ਪੈਣੀਆਂ। ਜਿਹੜੇ ਫਰੀ ਦੇ ਲਾਲਚ ਦਿੱਤੇ ਜਾ ਰਹੇ ਆ, ਸਾਨੂੰ ਪਹਿਲਾਂ ਉਹ ਬੰਦ ਕਰਨੇ, ਉਹ ਆਪਣੇ ਆਪ ਨੂੰ ਸਮਝਾਉਣਾ ਪੈਣਾ, ਦਿਮਾਗੀ ਤੌਰ ਤੇ ਸਾਨੂੰ ਕਾਇਮ ਹੋਣਾ ਪੈਣਾ, ਫਿਰ ਗੱਲਾਂ ਬਣਨਗੀਆਂ। ਵੀਡੀਓ ਨੂੰ ਸ਼ੇਅਰ ਕਰਿਓ, ਜੁੜੇ ਰਹੋ ਮੇਰੇ ਨਾਲ ਜਸਕਰਨ ਸਿੰਘ ਮਲੂਕਾ। ਧੰਨਵਾਦ ਜੀ।